ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਣਾ ਰਹੇ ਹਾਂ ਆਪਾਂ ਵੀ ਇੱਕ ਮਿੰਨੀ ਵਲੌਗ। ਵਲੌਗ ਦੀ ਸਟਾਰਟਿੰਗ ਕੀਤੀ ਹੈ। ਸਵੇਰੇ ਸਵੇਰੇ ਉੱਠੇ, ਫਾਰਮ 'ਚ ਗੇੜਾ ਮਾਰਿਆ ਤੇ ਭਗਵਤੀ ਪੂਰੀ ਤਿਆਰੀ 'ਚ ਸੀ, ਕਹਿੰਦੀ ਚਵਾਈ ਕਰ ਦਿਓ ਸ਼ੁਰੂ। ਤੇ ਦਮੋਦਰੀ ਕਰ ਰਹੀ ਰੈਸਟ। ਤੇ ਆਹ ਆ ਗਈ ਭਗਵਤੀ, ਇਹਦੀ ਕਰਨੀ ਆਪਾਂ ਚਵਾਈ। ਤੇ ਚਵਾਈ ਕਰਕੇ ਤੇ ਬਾਕੀ ਕੰਮ ਹੋਰ ਨਾਲ ਨਾਲ ਚੱਲਦੇ ਰਹਿਣਗੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਆਪਾਂ ਵੀ ਹੁਣ ਵਲੌਗਿੰਗ ਸਟਾਰਟ ਕਰਨ ਲੱਗੇ ਹਾਂ। ਅੱਜ ਪਹਿਲਾ ਵਲੌਗ ਆ, ਦੇਖਿਓ ਪਤਾ ਨਹੀਂ ਕਿਵੇਂ ਦਾ ਬਣਿਆ, ਤੁਸੀਂ ਦੱਸਿਓ। ਫਿਰ ਮੈਂ ਜਾਣਾ ਸੀ ਫਰੀਦਕੋਟ, ਤੇ ਆਹ ਅਸੀਂ ਜਾ ਰਹੇ ਸੀ ਹੁਣ ਫਰੀਦਕੋਟ, ਤੇ ਧੁੰਦ ਸੀ ਬਹੁਤ ਜ਼ਿਆਦਾ ਰਸਤੇ ਦੇ ਵਿੱਚ। ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਕਿੰਨੀ ਜ਼ਿਆਦਾ ਧੁੰਦ ਹੈ, ਵਿਜ਼ੀਬਿਲਟੀ ਬਹੁਤ ਹੀ ਘੱਟ ਸੀਗੀ। ਤੇ ਪਹੁੰਚ ਗਏ ਜੀ ਫਰੀਦਕੋਟ, ਤੇ ਚੌਂਕ ਆ ਗਿਆ ਜੀ। ਇਹ ਹੁਣ ਚੌਂਕ ਦਾ ਨਾਮ ਮੈਨੂੰ ਗਿਆ ਭੁੱਲ, ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹ ਚੌਂਕ ਦਾ ਨਾਮ ਕੀ ਹੈ। ਤੇ ਹੁਣ ਅਸੀਂ ਆਏ ਸੀ ਫਰੀਦਕੋਟ ਤੋਂ ਵਾਪਸੀ। ਵਾਪਸੀ ਆਉਂਦਿਆਂ ਤੇ ਚੌਂਕ ਪੂਰਾ ਸ਼ਿੰਗਾਰਿਆ ਪਿਆ ਸੀਗਾ, ਤੇ ਸਾਨੂੰ ਪਤਾ ਨਹੀਂ ਲੱਗਿਆ ਕਿਸ ਵਾਸਤੇ ਸ਼ਿੰਗਾਰਿਆ ਹੋਇਆ। ਤੇ ਧੁੰਦ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਹੁਣ ਵੀ ਕਾਫੀ ਸੀ। ਤੇ ਆਹ ਚੱਲ ਰਹੀ ਜੀ ਸ਼ਾਮ ਦੀ ਚਵਾਈ, ਜਦੋਂ ਘਰੇ ਪਹੁੰਚ ਗਏ ਤੇ ਨਾਲ ਆ ਗਈ ਚਾਹ, ਮਸ਼ੀਨ ਲਾ ਕੇ ਨਾਲ ਨਾਲ ਚਾਹ ਪੀਤੀ। ਦੇਖ ਰਹੇ ਹੋ ਸਕਰੀਨ ਦੇ ਉੱਪਰ ਚਾਹ ਵਾਲਾ ਕੱਪ। ਤੇ ਨਾਲ ਹੀ ਆਪਾਂ ਅੱਜ ਇੱਕ ਖਾਧੀਆਂ ਸੀ ਨਾਲ ਜਦੋਂ ਚਵਾਈ ਚੱਲਦੀ ਸੀ ਸ਼ਕਰਕੰਦੀ। ਸ਼ਕਰਕੰਦੀ ਪਹੁੰਚ ਗਈ ਹੈ।
ਲਾ ਕੇ ਚਾਹ ਪੀ ਲਿਆ।
ਚਵਾਈ ਦੇ ਨਾਲ ਨਾਲ ਮਸ਼ੀਨ ਲਾਉਣ ਦਾ ਇਹੀ ਬੈਨੀਫਿਟ ਹੈ ਕਿ ਨਾਲ ਆਪਾਂ ਹੋਰ ਕੰਮ ਕਰ ਸਕਦੇ ਹਾਂ। ਤੇ ਡਰੰਮ ਤੁਸੀਂ ਦੇਖ ਰਹੇ ਹੋ ਜੀ ਚੱਲ ਰਿਹਾ। ਤੇ ਆਪਾਂ ਇੱਕ ਗਾਂ ਨੂੰ ਲਾਉਣਾ ਸੀ ਟੀਕਾ ਵੈਟਮੇਟ ਦਾ, ਉਹ ਲਾਇਆ। ਤੇ ਇਹਦੇ ਨਾਲ ਹੀ ਅੱਜ ਦਾ ਕੰਮ ਜਿਹੜੇ ਸਾਰੇ ਜਿੰਨੇ ਕੰਮ ਸੀ ਉਹ ਆਪਾਂ ਨਿਬੇੜ ਲਏ, ਸਾਰੇ ਕੰਮ ਹੋ ਗਏ ਕੰਪਲੀਟ। ਤੇ ਵੈਟਮੇਟ ਟੀਕਾ ਲਾ ਕੇ ਤੇ ਆਹ ਚੱਕੋ ਜੀ ਅੱਜ ਦੀ ਜਿਹੜੀ ਭਗਵਤੀ ਦੀ ਸੈਲਫੀ। ਧੰਨਵਾਦ।